ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀਧਰ ਪਾਤਸ਼ਾਹ ਦੇ ਦਰਬਾਰ ਵਿੱਚ ਇੱਕ ਸੱਜਣ ਆਉਂਦਾ ਹੈ ਉਹ ਗਰੀਬ ਬੜਾ ਪਰ ਉਹਦੇ ਕੋਲ ਗੁਣ ਹੈ ਕਿ ਉਹ ਅੱਖਰ ਜੋੜ ਕੇ ਕਵਿਤਾ ਲਿਖ ਲੈਂਦਾ ਹੈ ਇਹ ਰੱਬ ਵੱਲੋਂ ਹਣ ਹੁੰਦੇ ਨੇ ਸਾਰੇ ਨਹੀਂ ਬੰਦੇ ਲਿਖ ਸਕਦੇ ਤੁਹਾਡੇ ਨੱਕਰ ਵਿੱਚ ਵੀ ਇੱਕ ਸੱਜਣ ਹੈ ਉਹ ਸ਼ਾਇਦ ਇੱਥੇ ਆਏ ਹੋਣ ਜਾਂ ਨਾ ਹੋਣ ਉਹਨੇ ਸੋਨੇ ਸ਼ਬਦ ਅੱਖਰ ਜੋੜ ਕੇ ਜਿਹੜੇ ਲਿਖੇ ਪਾਤਸ਼ਾਹ ਦੀ ਸਿਫਤ ਵਿੱਚ ਉਹ ਸੁਭਾ ਹੋਈ ਉਹਦੀ ਸੋ ਜਦੋਂ ਉਹ ਕਵੀ ਗੁਰੂ ਗੋਵਿੰਦ ਸਿੰਘ ਮਹਾਰਾਜ ਦੇ ਦਰਬਾਰ ਵਿੱਚ ਆਇਆ ਗਰੀਬ ਜਿਹਾ ਬੰਦਾ ਪੈਰਾਂ ਦਾ ਜੋੜਾ ਵੀ ਟੁੱਟਿਆ ਮੈਲੇ ਕੱਪੜੇ ਕਿਸੇ ਗਰੀਬ ਉੱਤੇ ਰੱਬ ਨੂੰ ਜਾਂ ਰੱਬ ਦੇ ਪਿਆਰਿਆਂ ਨੂੰ ਤਰਸਾ ਸਕਦਾ ਦੁਨੀਆ ਨੂੰ ਨਹੀਂ ਹੁੰਦਾ ਗੁਰੂ ਨੂੰ ਆ ਸਕਦਾ ਹੈ ਦੁਨੀਆ ਮਜ਼ਾਕ ਢਾਉਂਦੀ ਜਦੋਂ ਆਇਆ ਉਹਨੇ ਆ ਕੇ ਸਿੱਖਾਂ ਨੂੰ ਪੁੱਛਿਆ ਗੁਰੂ ਗੋਵਿੰਦ ਸਿੰਘ ਮਹਾਰਾਜ ਕਵੀ ਦਰਬਾਰ ਕਦੋਂ ਲਾਉਂਦੇ ਸਿੱਖ ਕਹਿੰਦੇ ਤੂੰ ਕੀ ਲੈਣਾ ਹੈ ਕਹਿੰਦਾ ਜੀ ਮੈਂ ਵੀ ਕਵੀ ਆ ਵਿੱਚੋਂ ਦੋ ਚਾਰ ਸਿੱਖ ਬੁੱਲੇ ਕਹਿੰਦੇ ਕੱਪੜੇ ਵੇਖੇ ਤੂੰ ਇਹ ਕਵੀਆਂ ਵਾਲੇ ਜੋੜਾ ਤੇਰਾ ਟੁੱਟਿਆ ਮੈਲੇ ਤੇਰੇ ਕੱਪੜੇ ਨੇ ਉਹ ਦੋਨਾਂ ਕਵੀ ਐ ਕਵੀਆਂ ਵਾਲੇ ਕੱਪੜੇ ਵੇਖੇ ਨੇ ਉਹ ਚੁੱਪ ਕਰਕੇ ਇੱਕ ਸਿੱਖ ਨੂੰ ਤਰਸਾ ਉਹ ਕਹਿੰਦਾ ਭਾਈ ਕੋਈ ਗੱਲ ਨਹੀਂ ਦਿਲ ਹੌਲਾ ਨਾ ਕਰ ਸ਼ਾਮੀ 4 ਵਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਰਬਾਰ ਲਾਉਂਦੇ ਨੇ ਕਵੀਆਂ ਦਾ ਤੂੰ ਵੀ ਆ ਜਾਈਂ ਦਰਵਾਰ ਲੱਗਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਉਹ ਕਵੀ ਆ ਗਿਆ ਆ ਕੇ ਨਮਸ਼ਕਾਰ ਕੀਤੇ ਸ੍ਰੀ ਗੁਰੂ ਕਲਗੀਧਰ ਪਾਤਸ਼ਾਹ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਉਹਦੇ ਵੱਲ ਵੇਖ ਕੇ ਪਾਤਸ਼ਾਹ ਨੇ ਪੁੱਛਿਆ ਜੀ ਤੁਸੀਂ ਕੌਣ ਹੋ ਉਹ ਹੱਥ ਜੋੜ ਕੇ ਕਹਿੰਦਾ ਜੀ ਮੈਂ ਇੱਕ ਛੋਟਾ ਜਿਹਾ ਕਵੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਜੀ ਕਿੱਥੋਂ ਆਏ ਹੋ ਕਹਿੰਦਾ ਜੀ ਮੈਂ ਕਟੌੜ ਚ ਰਿਆਸਤ ਤੋਂ ਆਇਆ ਨੈਣਾ ਦੇਵੀ ਦਾ ਪਹਾੜ ਨੱਪ ਕੇ ਕਹਿਲੂਰ ਆਉਂਦਾ ਹੈ ਕਹਿਲੂਰ ਤੋਂ ਅੱਗੇ ਕਟੌੜ ਜਿਵੇਂ ਕਟੌੜ ਚ ਰਿਆਸਤ ਤੋਂ ਆਇਆ। ਬਾਦਸ਼ਾਹ ਕਹਿੰਦੇ ਜੀ ਤੁਹਾਡਾ ਨਾਮ ਕੀ ਹੈ? ਉਹ ਬੰਦੇ ਨੇ ਬੜੇ ਸੁੰਦਰ ਢੰਗ ਨਾਲ ਗੱਲ ਕਹੀ। ਕਹਿੰਦਾ ਜੀ ਗਰੀਬਾਂ ਦਾ ਕਾਹਦਾ ਨਾਮ ਹੁੰਦਾ ਹੈ? ਨਾਮ ਤੇ ਅਮੀਰਾਂ ਦਾ ਹੁੰਦਾ ਹੈ। ਮਹਾਰਾਜ ਗਰੀਬੀ ਵਿੱਚ ਤਾਂ ਚੰਗੇ ਭੱਲੇ ਦਾ ਵੀ ਨਾਮ ਵਿਗੜ ਜਾਂਦਾ ਹੈ। ਬਾਦਸ਼ਾਹ ਬੜੇ ਖੁਸ਼ ਹੋਏ। ਕਹਿੰਦੇ ਭਾਈ ਫਿਰ ਵੀ ਕੋਈ ਤੁਹਾਡੇ ਮਾਂ ਪਿਓ ਨੇ ਜਿਹੜਾ ਨਾਮ ਰੱਖਿਆ ਹੈ ਉਹ ਦੱਸੋ। ਤਾਂ ਕਵੀ ਬੋਲਿਆ ਕਹਿੰਦਾ ਮਹਾਰਾਜ ਮਾਪਿਓ ਨੇ ਨਾਮ ਰੱਖਿਆ ਸੀ ਹੰਸਰਾਮ ਤੇ ਮਹਾਰਾਜ ਮੈਂ ਕਦੇ ਹੰਸਰਾਮ ਕੰਨਾ ਨਾ ਸੁਣਿਆ ਨਹੀਂ ਆਪਣਾ ਨਾਮ ਨਾ ਮੈਨੂੰ ਕਿਸੇ ਨੇ ਹੰਸਰਾਮ ਕਿਹਾ ਮਹਾਰਾਜ ਜਦੋਂ ਦਾ ਸੁਣਿਆ ਇੱਥੇ ਹੀ ਸੁਣਿਆ ਲੋਕ ਹੰਸੋ ਹੀ ਕਹਿੰਦੇ ਆ ਉਹ ਹੰਸੋ ਕੋਈ ਕਪਤਾ ਹੀ ਸੁਣਾ ਦੇ ਕਹਿੰਦੇ ਮਹਾਰਾਜ ਹੰਸੂ ਤਾਂ ਸੁਣਿਆ ਹੰਸਰਾਮ ਕਦੇ ਮੈਂ ਸੁਣਿਆ ਨਹੀਂ ਨਾਮ ਮਾਪਿਓ ਨੇ ਹੰਸਰਾਮ ਰੱਖਿਆ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਬੜੇ ਅਦਬ ਨਾਲ ਬੋਲੇ ਕਹਿੰਦੇ ਕਵੀ ਹੰਸਰਾਮ ਜੀ ਫਿਰ ਸੁਣਾਓ ਕੋਈ ਕਵਤਾ ਜਦੋਂ ਜੀ ਸੁਣਿਆ ਨਾ ਉਹਨੇ ਨਾਲ ਉਹਦੀ ਅੱਖਾਂ ਭਰ ਆਈਆਂ ਬਾਦ ਦੀਨ ਦੁਨੀ ਦੇ ਬਾਦਸ਼ਾ ਐਡਾ ਵੱਡਾ ਦਾਤਾ ਹੋਵੇ ਤੇ ਮੇਰਾ ਨਾਮ ਐਨੇ ਅਦਬ ਨਾਲ ਜੀ ਕਹਿੰਦੇ ਹੋ ਕਵੀ ਹੰਸਰਾਮ ਜੀ ਐਨੇ ਅਦਬ ਨਾਲ ਬਾਦਸ਼ਾ ਕਹਿੰਦੇ ਕਵੀ ਹੰਸਰਾਮ ਜੀ ਸੁਣਾਓ ਕੋ ਜ ਉਹਨੇ ਫਿਰ ਇੱਕ ਰਵਾਈ ਇੱਕ ਕਵਤਾ ਸੁਣਾਈ ਜਦੋਂ ਇੱਕ ਕਵਿਤਾ ਸੁਣਾਇਆ ਹਜ਼ੂਰ ਕਹਿੰਦੇ ਹੋਰ ਸੁਣਾਓ ਉਹਨੇ ਇੱਕ ਕਵਤਾ ਹੋਰ ਸੁਣਾਈ ਬਾਦਸ਼ਾਹ ਕਹਿੰਦੇ ਭਾਈ ਹੋਰ ਸੁਣਾਓ ਉਹਨੇ ਫਿਰ ਸੁਣਾਇਆ ਹਜ਼ੂਰ ਕਹਿੰਦੇ ਜੋ ਹੋਰ ਆਉਂਦਾ ਵੀ ਸੁਣਾਓ ਸਭਾ ਘੰਟਾਂ ਉਹਦੇ ਕੋਲੋਂ ਸੁਣਦੇ ਰਹੇ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਬਹੁਤ ਪਰਸਨ ਹੋ ਗਏ ਨਾ ਸੁਣ ਕੇ ਤੇ ਬਾਦਸ਼ਾਹ ਨੇ ਸਜੇ ਕਵੀਆਂ ਦੇ ਦਰਬਾਰ ਵਿੱਚ ਖਜ਼ਾਂਚੀ ਸੱਧਿਆ ਆਪਣਾ ਖਜ਼ਾਨਚੀ ਸੱਦ ਕੇ ਪਾਤਸ਼ਾਹ ਕਹਿੰਦੇ ਖਜ਼ਾਨਚੀ ਰਾਮਚੰਦ ਜੀ ਖਜ਼ਾਨਾ ਵੇਖੋ ਕਿੰਨੀ ਕਮਾਇਆ ਪਿਆ ਕਹਿੰਦੇ ਮਹਾਰਾਜ ਸਤਿਵੰਤ ਖਜ਼ਾਨਾ ਵੇਖਿਆ ਖਜ਼ਾਨਚੀ ਆ ਕੇ ਕਹਿੰਦਾ ਜੀ 18000 ਰਜਤ ਪਣ ਪਿਆ ਹੈ ਰਜਤ ਪਣ ਕਹਿੰਦੇ ਨੇ ਚਾਂਦੀ ਦੀਆਂ ਮੋਹਰਾਂ ਉਸ ਵਕਤ ਚਾਂਦੀ ਦੀਆਂ ਮੋਹਰਾਂ ਚੱਲਦੀਆਂ ਸੀ ਕਹਿੰਦੇ ਜੀ 18000 ਰਜਤ ਪਣ ਪਿਆ ਹੈ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਬੋਲੇ ਕਹਿੰਦੇ ਖਜ਼ਾਨਾ ਖਾਲੀ ਕਰ ਦਿਓ ਕਹਿੰਦੇ ਖਜ਼ਾਨਚੀ RAMCHAND JI ਥੈਲੀਆਂ ਭਰ ਲਿਓ ਪੂਰੇ ਦਾ ਪੂਰਾ ਖਜ਼ਾਨਾ ਕਵੀ ਹੰਸ RAM JI ਦਿੰਦੇ ਨੇ ਜਦੋਂ ਇੰਨੀ ਗੱਲ ਕਹੀ ਉਹਨੇ ਹੱਥ ਜੋੜ ਕੇ ਖੰਭਰ ਲਈਏ ਮਹਾਰਾਜ ਮਯਾ ਕਰਦੇ ਹੋ ਪਾਦਸ਼ਾ ਮੈਨੂੰ ਤਾਂ 2-4 ਮੋਹਰਾਂ ਦੇ ਦਿਓ ਮੇਰੀ ਗਰੀਬੀ ਕੱਟੀ ਜਾਣੀ ਹੈ ਮਹਾਰਾਜ ਮੈਂ ਇੰਨਾ ਖਜ਼ਾਨਾ ਕੀ ਕਰਨਾ ਹੈ ਗਰੀਬ ਬੰਦਾ ਕਿੱਥੇ ਰੱਖਾਂਗਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਬੋਲੇ ਕਹਿੰਦੇ ਤੈਨੂੰ ਗਰੀਬ ਨਹੀਂ ਰਹਿਣ ਦੇਣਾ ਕਵੀ ਹੰਸਰਾਮ ਜੀ ਤੁਹਾਨੂੰ ਰਾਜੇ ਬਣਾਉਣੇ ਰਾਜੇ ਪੂਰਾ ਖਜ਼ਾਨਾ ਤੁਹਾਨੂੰ ਥੈਲੀਆਂ ਭਰ ਲੈਂਦੀਆਂ ਖਜ਼ਾਨਾ ਖਾਲੀ ਕੀਤਾ 18000 ਰਾਇਤਪਨ ਮੋਹਰੇ ਰੱਖ ਦਿੱਤੀਆਂ ਥੈਲੀਆਂ ਪੂਰੇ ਭਰਿਆ ਹੋਇਆ ਪੰਡਾਲ ਦੀਵਾਨ ਦਿਖੇ ਫਿਰ ਪਾਤਸ਼ਾਹ ਬੋਲੇ ਕਹਿੰਦੇ ਖਜ਼ਾਨਚੀ ਰਾਮਚੰਦ ਜੀ ਕਹਿੰਦੇ ਮਹਾਰਾਜ ਹੁਕਮ ਕਹਿੰਦੇ ਜਿਹੜਾ ਗਵਾਲੀਅਰ ਦੀ ਸੰਗਤ ਨੇ ਹਾਥੀ ਭੇਂਟ ਕੀਤਾ ਕਹਿੰਦੇ ਹਾਂਜੀ ਮਹਾਰਾਜ ਕਹਿੰਦੇ ਉਹਦੇ ਉੱਤੇ ਪਾਲਕੀ ਸਜਾਓ ਉਹ ਹਾਥੀ ਵੀ ਕਵੀ ਹੰਸਰਾਮ ਨੂੰ ਦੇ ਦਿਓ ਜਦੋਂ ਕਿਤੇ ਆਉਣ ਜਾਣ ਹਾਥੀਆਂ ਤੇ ਆਇਆ ਕਰ ਕਿਉਂਕਿ ਰਾਜੇ ਲੋਕ ਹਾਥੀਆਂ ਤੇ ਆਉਂਦੇ ਨੇ ਉਹ ਰੋਪਿਆ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਹਾਥੀ ਵੀ ਉਹਨੂੰ ਦਿੱਤਾ ਖਜ਼ਾਨਾ ਵੀ ਦਿੱਤਾ ਜਦੋਂ ਉਹ ਕਟੌੜ ਚ ਰਿਆਸਤ ਵੱਲ ਤੁਰਨ ਲੱਗਾ ਆਨੰਦਪੁਰ ਸਾਹਿਬ ਤੋਂ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਉਹਨੂੰ ਵਿਦਿਆ ਕਰਨ ਆਏ ਪਾਤਸ਼ਾਹ ਨੇ ਕਿਹਾ ਜੀ ਹਾਥੀ ਤੇ ਬੈਠੋ ਨਾਲ 11 ਸਿੱਖ ਦਿੱਤੇ ਘੋੜਿਆਂ ਤੇ ਖਜ਼ਾਨਾ ਲੱਦਿਆ ਕਹਿੰਦੇ ਜਾਓ ਇਹਦੇ ਪਿੰਡ ਛੱਡ ਕੇ ਆਓ ਜਦੋਂ ਇਹ ਪਿੰਡ ਜਾਵੇ ਨਾ ਇਲਾਕੇ ਦੇ ਲੋਕ ਪਿੰਡ ਦੇ ਵੇਖਣ ਕੋਈ ਕਵੀ ਹੰਸਰਾਮ ਆ ਰਿਹਾ ਕਿਸੇ ਕਵੀ ਹੰਸ ਰਾਮ ਨੂੰ ਗੁਰੂ ਨੇ ਰਾਜਾ ਬਣਾਤਾ ਇਹਦੇ ਪਿੰਡ ਛੱਡ ਕੇ ਆਉ ਹਾਥੀ ਤੇ ਬਿਠਾਇਆ ਖਜ਼ਾਨਾ ਲੱਦ ਦਿੱਤਾ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਤ ਤੋਰਨ ਲੱਗੇ ਨਾ ਹੰਸ ਰਾਮ ਕਵੀ ਰੋ ਪਿਆ ਬਾਦਸ਼ਾਹ ਕਹਿੰਦੇ ਜੀ ਹੁਣ ਕਿਉਂ ਰੋਂਦੇ ਹੋ ਕਹਿੰਦਾ ਮਹਾਰਾਜ ਮੈਂ ਹਾਥੀ ਮੰਗਿਆ ਨਹੀਂ ਤੁਸੀਂ ਆਪ ਦਿੱਤਾ ਮਹਾਰਜ ਮੈਂ ਖਜ਼ਾਨਾ ਮੰਗਿਆ ਨਹੀਂ ਮਹਾਰਾਜ ਤੁਸੀਂ ਆਪੇ ਦਿੱਤਾ ਹੈ ਏ ਬਾਦਸ਼ਾਹ ਕੋਣ ਇੱਕ ਕਿਰਪਾ ਕਰੋ ਇੱਕ ਚੀਜ਼ ਮੈਂ ਮੰਗ ਕੇ ਲੈ ਜਿਹੜੇ ਕੋਲ ਬੰਦੇ ਈਰਖਾ ਕਰਨ ਵਾਲੇ ਸੀ ਨਾ ਉਹ ਵੇਖ ਕੇ ਇੱਕ ਦੂਜੇ ਨਾਲ ਗੱਲਾਂ ਕਰਨ ਲੱਗ ਪਏ ਕਹਿੰਦੇ ਲੋ ਆ ਗਿਆ ਨਾ ਨੀਚਤਾ ਤੇ ਦਿਖਾ ਦਿੱ ਇਹਨੇ ਆਪਣੀ ਗਰੀਬੀ ਮਹਾਰਾਜ ਨੇ ਇੰਨਾ ਕੋਈ ਦਿੱਤਾ ਇਹ ਫਿਰ ਕਹਿੰਦਾ ਮੈਂ ਕੁਝ ਮੰਗਣਾ ਹੈ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਦੱਸੋ ਕੀ ਚਾਹੀਦਾ ਕਵੀ ਹੰਸਰਮ ਬੁੱਲਿਆ ਆਹ ਚੀਜ਼ ਆਪਾਂ ਸਾਰਿਆਂ ਨੂੰ ਮੰਗਣ ਦੀ ਲੋੜ ਹੈ ਕਵੀ ਹੰਸਰਾਮ ਕਹਿੰਦਾ ਮਹਾਰਾਜ ਮੈਂ ਹਾਥੀ ਮੰਗਿਆ ਨਹੀਂ ਤੁਸੀਂ ਆਪੇ ਹੀ ਦਿੱਤਾ ਮੈਂ ਖਜ਼ਾਨਾ ਮੰਗਿਆ ਨਹੀਂ ਤੁਸੀਂ ਖੁਸ਼ ਹੋ ਕੇ ਆਪੇ ਹੀ ਦਿੱਤਾ ਏ ਗੁਰੂ ਗੋਬਿੰਦ ਸਿੰਘ ਮਹਾਰਾਜ ਇੱਕ ਚੀਜ਼ ਮੈਂ ਮੰਗ ਕੇ ਲੈਣੀ ਹੋ ਕਿਰਪਾ ਕਰੋ ਮੈਨੂੰ ਆਪਣੇ ਚਰਨਾਂ 'ਚ ਥਾਂ ਦੇ ਦਿਓ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਪਿਆਰ ਵਿੱਚ ਆ ਕੇ ਕਵੀ ਹੰਸਰਾਮ ਨੂੰ ਘੁੱਟ ਕੇ ਗੱਲ ਨਾਲ ਲਾ ਲਿਆ ਕਹਿੰਦੇ ਹੰਸਰਾਮ ਜੀ आनंदपुर साहिब आंदे रयो आनंदपुर साहिब आंदे रयो गुरु नानक नजर ਕਰਨਗੇ ਤੁਹਾਨੂੰ ਥਾਂ ਜ਼ਰੂਰ ਮਿਲੇਗੀ ਕਦੇ ਕਦੇ 52 ਕਵੀਆਂ ਦੀ ਲਿਸਟ ਪੜਿਓ ਜਿਹੜੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ 52 ਕਵੀ ਉਹਦੇ ਵਿੱਚ ਇੱਕ ਕਵੀ ਹੰਸ ਰਾਮ ਜੀ ਵੀ ਪੜੋਂਗੇ ਤੁਸੀਂ ਬਾਦਸ਼ਾਹ ਨੇ ਥਾਂ ਦਿੱਤੀ ਫਿਰ ਜਦੋਂ ਹਾਥੀ ਤੇ ਬਿਠਾਇਆ ਉਹਨੂੰ ਖਜ਼ਾਨਾ ਲੱਦ ਕੇ ਸਿੱਖ ਤੋਰੇ ਪਾਦਸ਼ਾਹ ਨੇ ਕਿਹਾ ਮੋਰੇ ਨਗਾਰਾ ਬਜਾਓ ਭਾਈ ਇੱਕ ਸਿੱਖ ਇੱਕ ਘੋੜੇ ਤੇ ਨਗਾਰਾ ਬੰਨਿਆ ਨਗਾਰੇ ਵਜਾ ਕੇ ਉਹਦੇ ਪਿੰਡ ਛੱਡਣ ਗਏ ਤੁਰਨ ਲੱਗੇ ਤੇ ਕਵੀ ਹੰਸਰਾਮ ਕਹਿੰਦਾ ਮਹਾਰਾਜ ਸੁਣਿਆ ਸੀ ਕਿ ਨੀਚੇ ਉੱਚ ਕਰੇ ਮੇਰਾ ਗੋਬੇ